ਬੜੀ ਜਿਹੜੀ ਹੈ ਸ਼ੰਭੂਪੁਰ ਦੀ ਜਿਹੜੀ ਟੀਮ ਨੇ ਸੱਚੂ ਸ਼ੰਭੂ ਸਟਾਕਟਰ ਨੇਪਾਲ ਵਰਕ ਦੇ ਨਾਲ ਸਾਰੀ ਟੀਮ ਚੌਕੀਦਾਰ ਟੇਪਲਾ ਐਸ.ਓ.ਰ.ਸਿੰਘ ਹੰਦਰਸ਼ੀ ਕੁਮਾਰ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇਹ ਮੋਟਰਸਾਈਕਲ ਚੋਰ ਨੂੰ ਕਾਬੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਤਿੰਨ ਮੋਟਰਸਾਈਕਲ ਚੋਰੀ ਜਿਹੜੇ ਗ੍ਰਾਮਕਿਰਤ ਵਿੱਚ ਸੀ ਮੋਟਰਸਾਈਕਲ ਇਕੱਠੇ ਕਰਕੇ ਉਥੇ ਵਿਚਨ ਨਹੀਂ ਚੱਲੀ ਸੀਗਾ ਤੇ ਜਦੋਂ ਇਹਨੂੰ ਪਤਾ ਲੱਗਿਆ ਤਾਂ ਇਹਨੇ ਉਹਨਾਂ ਨੂੰ ਹਾਂ ਰੰਗਿਆ ਸਿੰਘ ਸਮੇਤ ਮੋਰਚਾ ਲੜਾ ਕੰਮ ਉੱਤੋਂ ਕੀਤੇ ਮੈਂ ਚੰਦੇਰੀਆ ਪ੍ਰੈਸ ਕਾਨਫਰੰਸ ਰੱਖੀ ਹੈ ਕੀ ਖਾਸ ਗੱਲ ਹੈ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਦੇ ਹਦਾਇਤਾਂ ਤੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਰਮਨ ਕੁਮਾਰ ਸ਼ਰਮਾ ਐਪੀਐਸ ਉਹਨਾਂ ਨੇ ਦਿਸ਼ਾ ਦੇ ਦਿੱਤੀ ਉਹਨਾਂ ਦੇ ਗੱਲਾਂ ਤੱਕ ਜੁਲਾਹ ਮੋਟੇਲਾਪੁਰ ਸੁਣੋ ਅਸੀਂ ਕਲੌਸ ਰੋਡ 'ਤੇ ਵਿਚ ਰਹਾ ਉਹ ਮਾਰੇਆਂ ਸਾਡੇ ਖਿਲਾਫ ਜਿਹੜਾ ਹੈ ਸ਼ਕਤੀ ਨਾਲ ਕਾਰਵਾਈ ਕਰ ਰਹੇ ਹਾਂ ਫਿਰ ਸਮੇ ਤੋਂ ਚਾਹੇ ਨਸ਼ੇ ਦੀ ਗੱਲ ਹੋਵੇ ਚਾਹੇ ਕੋਈ ਚੋਰੀ ਦੀ ਗੱਲ ਹੋਵੇ ਚਾਹੇ ਕੋਈ ਹੋਰ ਮਾਰੇ ਕੰਮ ਕਰਨ ਵਾਲੇ ਗ੍ਰਾਹਕਾਂ ਦਾ ਮਾਮਲਾ ਹੋਵੇ ਤਾਂ ਕੱਲ ਸਾਡੀ ਜਿਹੜੀ ਹੈ ਸ਼ੰਭੂਪੁਰ ਦੀ ਜਿਹੜੀ ਟੀਮ ਨੇ ਐਸਐਚਓ ਸ਼ੰਭੂ ਇੰਸਪੈਕਟਰ ਨਾਲ ਮਿਲ ਕੇ ਉਹਦੇ ਨਾਲ ਸਾਰੀ ਟੀਮ ਚੌਕੀ ਜਾਂ ਟੇਪਲਾ ਇਹ ਸੀ ਹਰਤਾ ਸਿੰਘ ਹਮਰ ਰਸ਼ਮੀ ਗਵਾਨ ਤੇ ਸਾਰੇ ਸਟਾਫ ਨੇ ਬੜੀ ਮਿਹਨਤ ਨਾਲ ਜਿਹੜਾ ਹੈ ਇਹ ਮੋਟਰਸਾਈਕਲ ਚੋਰ ਲੋਕ ਆਪੂ ਕੀਤਾ ਜਿਹਦੇ ਵਿੱਚ ਉਹਨਾਂ ਨੇ ਇਹਨਾਂ ਮੋਟਰਸਾਈਕਲ ਚੋਰੀ ਜਿਹੜੇ ਬਰਾਮਦ ਕੀਤੇ ਨੇ ਇਹ ਚਾਰ ਬੰਦੇ ਦਾ ਗਰੋਹ ਸੀ ਜਿਹੜਾ ਕਿ ਚੋਰੀ ਦੀ ਮੋਟਰਲ ਇਕੱਠੇ ਕਰਕੇ ਉੱਥੇ ਵੇਚਣ ਦੀ ਯਾਰੀ ਸੀਗਾ ਤੇ ਜਦੋਂ ਇਹਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਉਹਨਾਂ ਨੂੰ ਫੜ ਲਿਆ ਸੀ ਸੁਨੇਕ ਮੋਟਰਸਾਈਕਲ ਜਿਹੜਾ ਕੰਮ ਕਰਦਾ ਉਹ ਆਪਣੇ ਤੇ ਇਹਨਾਂ ਬਸੂ ਉਹ ਤਿੰਨ ਮੋਰਚਾ ਜਿਹੜਾ ਹੈ ਬ੍ਰਾਮਹ ਕੀਤੀ ਇਹਨਾਂ ਚ ਇੱਕ ਦੋਸ਼ੀ ਹਰਵਿੰਦਰ ਸਿੰਘ ਹੈ ਉਹ ਜੱਗੀ ਇਹਨਾਂ ਦੇ ਦਾ ਦੂਸਰਾ ਅਭਿਸ਼ੇਕ ਹਮਾ ਜਿਹੜਾ ਰਾਜਪੁਰਾ ਕਲੋਨੀ ਦਾ ਅਰਤਪ ਕਲੋਨੀ ਰਾਜਪੁਰਾ ਦਾ ਤੀਸਰਾ ਰਾਜਵੀਰ ਸਿੰਘ ਹੈ ਤੇ ਚੌਥਾ ਜਿਹੜਾ ਆਕਾਸ਼ਦੀਪ ਸਿੰਘ ਹੈ ਇਹ ਸ਼ੰਭੂ ਕਲਾਂ ਦੇ ਨੇ ਇਹਨਾਂ ਚੋ ਜਿਹੜਾ ਹਰਵਿੰਦਰ ਸਿੰਘ ਹੈ ਇਹਦੇ ਤੇ ਪਹਿਲਾਂ ਵੀ ਚੋਰੀ ਦਾ ਮਕਦਮਾ ਦਰਜ ਹੈ ਕਤਵਾਲੀ ਥਾਣੇ ਦੇ ਵਿੱਚ ਤੇ ਇਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਤਿੰਨ ਮੋਰਚਾ ਇਹਨਾਂ ਤੋਂ ਬ੍ਰਾਮਹ ਕਰਨੇ ਨੇ ਬਾਕੀ ਇਹਨਾਂ ਨੂੰ ਅੱਜ ਮਾਨ ਜੋ ਮਾਲ ਚ ਪੇਸ਼ ਕੀਤਾ ਜਾਣਾ ਹੈ ਪੇਸ਼ ਕਰਕੇ ਉਹਨਾਂ ਨੂੰ ਪੁਲਿਸ ਮਾਲ ਲਵਾਂਗੇ ਤੇ ਇਹਨਾਂ ਤੋਂ ਹੋਰ ਵੀ ਵੱਡੇ ਜਿਹੜੀਆਂ ਮਾਮੂਲੀ ਸੰਭਾਵਨਾ ਹੈ ਤੇ ਅਸੀਂ ਕੋਕਰਾਂਗੇ ਅੱਜ ਜਿਹੜੇ ਇਹਨਾਂ ਕੋ ਕਬਾੜੀਏ ਖਰੀਦਦੇ ਹੈਗੀਆਂ ਉਹਨਾਂ ਦੀ ਵੀ ਕੋਈ ਕਾਰਵਾਈ ਕੀਤੀ ਜਾਊਗੀ ਤਾਂ ਜਿਹੜਾ ਵੀ ਇਹਨਾਂ ਨਾਲ ਜੁੜਿਆ ਹੋਇਆ ਕੋਈ ਮੋਟਰਸਾਈਕਲ ਚੋਰੀ ਕਰਾਉਂਦਾ ਹੋਇਆ ਕਿਸੇ ਵੀ ਤਰੀਕੇ ਨਾਲ ਸਿੱਧਾ ਜਾਂ ਸਿੱਧੇ ਜਾਂ ਚੋਰੀ ਦਾ ਮਨ ਲੈਂਦਾ ਹੋਇਆ ਇਹਨਾਂ ਨੂੰ ਫਲਾਸ਼ਰੀ ਦਿੰਦਾ ਹੋਇਆ ਉਹਦੇ ਨਾਲ ਵੀ ਅਸੀਂ ਸਖਤੀ ਦਾ ਕਾਰਨ ਹੈ ਇਸ ਇਨਵੈਸਟੀਗੇਸ਼ਨ ਦੇ ਦੌਰਾਨ ਕੁਝ ਗੱਲਾਂ ਸਾਹਮਣੇ ਆਈਆਂ ਹਨ ਕਿ ਇਹ ਜਿਹੇ ਲੋਹੇਸ਼ੀ ਕਿੰਨੂੰ ਵੇਚਣ ਜਾ ਰਹੇ ਸੀ ਤੇ ਅੱਜ ਅਸੀਂ ਕਰ ਰਹੇ ਹਾਂ ਜਦੋਂ ਵੀ ਸਮਾਂ ਹੋਵੇ ਜਿਹੜੀ ਗੱਲ ਸਮਝ ਆਵੇ ਨਾ ਸਰ ਤੁਹਾਡੇ ਨਾਲ ਅਸੀਂ ਜਰੂਰ ਸਮਝ ਕਰਾਂਗੇ ਇਹਦੇ ਚਾਰੇ ਜਿਹਦੇ ਇੱਕ ਨੂੰ ਆਪਣਾ ਹੱਲ ਕੱਢਣਾ ਹੋ ਰਿਹਾ ਵਾਪਸ ਕਰਨਾ ਹੈ ਇਸ ਵੰਡਤ ਨੇ ਇਹਨਾਂ ਚਾਰੋਂ ਦੇ ਲਾਭ ਹੋਣਗੇ ਕਿ ਮੰਨਿਆ ਵੀ ਜਾਏਗਾ ਤੇ ਗੈਂਚ ਚ ਜਾਏਗਾ ਤੇ ਜਿਹੜੀ ਟੀਮ ਚ ਕੋਈ ਹੋਰ ਚੋ ਅਜੇ ਤੱਕ ਨਹੀਂ ਕੋਈ ਗੱਲ ਸਾਹਮਣੇ ਵਾਲਾ ਜਿਹੜੀ ਆਈ ਦਾ ਜ਼ਰੂਰ ਤੋਂ ਅਸੀਂ ਸ਼ੇਅਰ ਕਰਾਂਗੇ ਕਿਉਂਕਿ ਅਜੇ ਟਾਈਮ ਥੋੜਾ ਸੀਗਾ ਹਨੋ ਫੇਸ ਵੀ ਕਰਨਾ ਫਾਈਲ ਵੀ ਪੂਰੀ ਕਰਨੀ ਸਰ ਕਿਹੜੀ ਕਿਹੜੀ ਜਗ੍ਹਾ ਤੋਂ ਇਹਨਾਂ ਨੇ ਮੋਟਰਸਾਈਕਲ ਵਗਰਾ ਚੋਰੀ ਕੀਤੇ ਨੇ ਉਹ ਵੀ ਹਜੇ ਤੱਕ ਅਸੀਂ ਥੋੜੋ ਅਗਲੇ ਦੋਸਤ ਦੱਸਾਂਗੇ ਜਿਵੇਂ ਪੈਸ ਨੋਟ ਜਿਹੜਾ ਦੱਸਿਆ ਹੈ ਮੋਬਾਈਲ ਤੋਂ ਜਿਹੇ ਇਹ ਜਿਹੜਾ ਰਾਤ ਭਰਾਂ ਸੁਵੰਤਨ ਰਾਤਰਾ ਤੋਂ ਵੀ ਕੋਈ ਜਿਵੇਂ ਸ਼ਿਵਾਲੀਪਾਰਕ ਤੋਂ ਕਾਜੀ ਚੋਰੀ ਹੋ ਰਹੀ ਹੈ ਤੇ ਕੋਈ ਹੋਰ ਜਿੱਥੇ ਦੇਖੋ ਇਹ ਮੋਟਰਸਾਈਕਲਾਂ ਦੇ ਜਿਹੜੇ ਮਾਲਕਾਂ ਦਾ ਪਤਾ ਕਰਕੇ ਕੋਈ ਇਹਨਾਂ ਨੰਬਰ ਵਗਰਾ ਟਰਾਈ ਹੁੰਦੇ ਨੇ ਇਹਨਾਂ ਨੇ ਤਾਂ ਉਹ ਨੰਬਰ ਵਗਰਾ ਟ੍ਰੇਸ ਕਰਕੇ ਅਸੀਂ ਜੇ ਅਸੀਂ ਨੰਬਰ ਨੂੰ ਟ੍ਰੇਸ ਕਰਕੇ ਉਹ ਮਾਲਕਾਂ ਤੱਕ ਪਹੁੰਚ ਕਰਾਂਗੇ ਤਾਂ ਉਹ ਫਿਰ ਪਤਾ ਲੱਗ ਮੇਮ ਤਾਂ ਫਿਲਹਾਲ ਤਾਂ ਵੇਚਣ ਦੀ ਗੱਲ ਹੈ। ਠੀਕ ਹੈ। ਅੱਗੇ ਇਹ ਕੀ ਕਰਦੇ ਨੇ? ਜਾਂ ਇਹਨਾਂ ਨੇ ਇਹ ਕਾਲਾਂ ਦੇ ਚੋਰੀ ਕੀਤੇ ਨੇ। ਕਿੱਥੇ ਇਹਨਾਂ ਨੇ ਯੂਜ਼ ਕੀਤੇ ਨੇ? ਜਾਂ ਇਹਨਾਂ ਨੇ ਕੋਈ ਹੋਰ ਕਰਾਇਮ ਕੀਤਾ? ਉਹ ਅੱਗੇ ਇਨਵੈਸਟੀਗੇਸ਼ਨ ਦੇਖਾਂਗੇ ਨਾ। ਸਰ ਜੀ ਤੁਹਾਡੇ ਨੂੰ 30 ਧਾਰਾ ਲਾਈ ਜੀ ਹੋਣੀ ਹੈ। ਇਹਨਾਂ ਤੇ ਅਸੀਂ ਜਿਹੜੀ ਹੈਗੀ ਨਵੇਂ ਕਾਨੂੰਨ ਦੀ 303 BNS ਤੇ 317 ਜਿਵੇਂ ਉਹ ਕੋ ਜੀ ਓ 17 ਲਾ ਕੇ ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਜਿਵੇਂ ਪਹਿਲਾਂ ਕਰਦੇ ਐ ਸਟੋਰ ਕਰੂ ਦੀ ਵੀ ਦੋ ਤਿੰਨ ਦਿਨਾਂ ਵਿੱਚ ਸੰਭੂ ਪੁਲਿਸ ਨੇ ਹੋਰ ਵੀ ਕਈ ਕਾਰਨਾਮੇ ਕੀਤੇ ਗਏ ਜਾਂ ਸਫਲਤਾਵਾਂ ਲਈਏ ਰਹੇ ਉਹਨਾਂ ਨੂੰ ਕਿਵੇਂ ਦੇਖਦੇ ਜੀ ਅੱਜ ਸੋ ਪਰਸੋਂ ਜਿਹੜਾ ਹੈਗਾ ਸੰਭੂ ਪੁਲਿਸ ਨੇ ਮਾਨਯੋਗ ਐਸਐਸਪੀ ਜੀ ਦੇ ਨਿਰਦੇਸ਼ ਅਨੁਸਾਰ ਗਾਈਡਲਾਈਨ ਤੇ ਮਾਨਯੋਗ ਡੀਆਈ ਸਾਹਿਬ ਉੱਥਾਰੇ ਰਿਹਾ ਅਚਲ ਸਿੰਘ ਕੋਲ ਰਿਪੋਰਟ ਪੀਐਸ ਉਹਨਾਂ ਦੀ ਹਦਾਇਤ ਤੇ ਅਸੀਂ ਨਸ਼ਾ ਤਸਕਰ ਦੇ ਖਿਲਾਫ ਕਾਫੀ ਜਿਹੜਾ ਸਕੰਨਾਂ ਕਸਿਆ ਹੈ ਉਸੇ ਲਈ ਸਮੂਹ ਉੜੀਸਾ ਤੋਂ ਮਿਲੀ ਅਸੀਂ 60 ਕਿਲੋ ਜਿਹੜੀ ਆ ਕੋਕੀ ਦੋ ਬੰਦਿਆਂ ਤੋਂ ਇੱਕ ਕੰਟੇਨਰ ਦੇ ਵਿੱਚੋਂ ਆਰਾਮ ਕੀਤੀ ਦਿਖੋ ਕੰਟੇਨਰ ਤੇ ਆਪਾਂ ਵਿਸ਼ਵਾਸ ਕਰਦੇ ਆ ਕਿ ਇਹ ਵਿੱਚ ਕੋਈ ਅਸੀਂ ਗੱਲ ਹੋ ਨਹੀਂ ਸਕਦੀ ਪਰ ਜਿਹੜਾ ਹੈ ਸ਼ੰਭੂ ਪੁਲਸ ਨੇ ਬੜੀ ਮਿਹਨਤ ਨਾਲ ਤੇ ਬੜੀ ਸíduਧਤ ਨਾਲ ਆਪਣੇ ਇੰਟੈਲੀਜੈਂਸ ਨਾਲ ਉਹਦੇ ਵਿੱਚੋਂ ਜਿਹੜੀ ਇਹ ਕੋਕੀ ਬਰਾਮਦ ਕੀਤੀ ਔਰ ਟ੍ਰਕ ਵਿਸ਼ਕਾਪ ਕੀਤਾ ਤੇ ਉਹਦੇ ਤੇ ਅਸੀਂ ਇਨਵੈਸਟੀਗੇਸ਼ਨ ਜੇ ਕਰ ਰਹੇ ਆ ਉਹ ਬੰਦੇ ਵੀ ਸਾਡੇ ਕੋਲ ਪੁਲਸ ਮੰਨਤੇ ਨੇ ਉਹਦੇ ਵੀ ਅਸੀਂ ਤਹਿਕੀਕ ਕਰਿਆ ਤੇ ਇਹਦੇ ਨਾਲ ਹੀ ਜਿਹੜਾ ਹੈ ਉਸ ਤੋਂ ਦੂਜੇ ਪਹਿਲਾਂ ਤੰਗਰ ਪਹਿਲਾਂ ਤਨ ਬਤਾਇਆ ਹੈ ਕਿ ਜਿਹੜੀ ਪੌਣੇ 2 ਕਰੋੜ ਰੁਪਇਆ 1 ਕਰੋੜ 70 78 ਲੱਖ ਰੁਪਇਆ ਜਿਹੜਾ ਹੈ ਅਨਡਰਵਰ ਗੱਡੀ ਦੇ ਵਿੱਚ ਜਿਹੜਾ ਹੈ ਉਹ ਸਾਡੀ ਪੁਲਿਸ ਪਾਰਟੀ ਨੇ ਸੰਭੋਧਨੇ ਬਰਾਮਦ ਕੀਤਾ ਜਿਹੜਾ ਕਿ ਇੱਕ ਪਟਿਆਲੇ ਦੇ ਵਿੱਚ ਹੁਣ ਤੱਕ ਦੀ ਬਹੁਤ ਵੱਡੀ ਰਿਕਵਰੀ ਹੈ ਜਿਹੜਾ ਕਿ ਪੈਸਾ ਜਿਸ ਦਾ ਏਡਾ ਵੱਡਾ ਕੈਸ ਜਿਹੜਾ ਹੈਗਾ ਸ਼ੱਕੀ ਸੀਗਾ ਜਿਹੜਾ ਕਿ ਅਸੀਂ ਇਨਕਮ ਟੈਕਸ ਵਾਲਾ ਜਿਹੜਾ ਉਹਨਾਂ ਦੇ ਹਵਾਲੇ ਕਰਤਾ ਤੇ ਉਹ ਵੀ ਇਨਵੈਸਟਿਗੇਸ਼ਨ ਕਰ ਰਹੇ ਨੇ ਸਰ ਜੀ ਵੀ ਇਹ ਇੰਨੀ ਵੱਡੀ ਰਿਕਵਰੀਆਂ ਹੋ ਰਹੀਆਂ ਸਰ ਜਿਹੜੀ ਟੀਮ ਐਸ ਐਚਓ ਸਾਹਿਬ ਬੈਠੇ ਆ ਉਹ ਵੀ ਜਿਹੜੀ ਟੀਮ ਹੈਗੀ ਇਹਨਾਂ ਦੇ ਨਾਲ ਅੱਗੇ ਇਹਨਾਂ ਨੂੰ ਫਰਦਰ ਜਿਵੇਂ ਮੁੱਖ ਮੰਤਰੀ ਸਾਹਿਬ ਦੇ ਹੁਕਮ ਹੈ ਕਿ ਨਸ਼ੇ ਨੂੰ ਜਾਂ ਚੋਰੀਆਂ ਨੂੰ ਠੱਲ ਪਾਉਣ ਦੇ ਪੰਜਾਬ ਦੇ ਵਿੱਚ ਅਮਨ ਕਾਇਮ ਕਰਨ ਦੇ ਤੇ ਇਹਨਾਂ ਨੂੰ ਵੀ ਕੋਈ ਸਰ ਆਣ ਵਾਲੇ ਜਿਨ੍ਹਾਂ ਦੇ ਵਿੱਚ ਕੋਈ ਸਰਟੀਫਿਕੇਟ ਬਿਲਕੁਲ ਬਿਲਕੁਲ ਅਸੀਂ ਇਸ ਮਾਮਲੇ ਦੇ ਸਾਡੇ ਅਫਸਰ ਜਿਹੜੇ ਨੇ ਉਹ ਮੜੇ ਬਹੁਤ ਦਲੇਰ ਨੇ ਬੜੀ ਹਲਾਸ਼ੀਰੀ ਦਿੰਦੇ ਨੇ ਸਾਨੂੰ ਤੇ ਸਾਨੂੰ ਸਮੇਂ-ਸਮੇਂ ਤੇ ਜਿਹੜਾ ਵੀ ਅੱਛਾ ਕੰਮ ਕਰਦਾ ਸੀ ਉਹਦਾ ਲਿਖੇ ਭੇਜਦੇ ਹਾਂ ਜਿਸ ਵੀ ਲੈਵਲ ਦਾ ਉਹਦਾ ਰਾਈਟ ਬਣਦਾ ਹੈ ਰਿਵਾਰਡ ਦਾ ਤਾਂ ਅਸੀਂ ਰਿਵਾਰਡ ਦੋਣਾ ਤੇ ਇਹਦੇ ਵਿੱਚ ਵੀ ਅਸੀਂ ਨਿਵਾਵਾਂਗੇ ਸਰ ਜੀ ਬੋਲੋ ਕਿ ਤੁਸੀਂ ਕਹਿ ਰਹੇ ਹੋ ਕਿ ਇਹ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ ਕਰੋੜਾਂ ਦੀ ਹੈ ਨਾ ਤੇ ਆਉਣ ਵਾਲੇ ਉਹ ਜਿਹੜੀ 15 ਅਗਸਤ ਹੈਗੀ ਉਹਦੇ ਵਾਸਤੇ ਵੀ ਕੋਈ ਨਾਮ ਵਗੈਰਾ ਇਹਨਾਂ ਦਾ ਬਿਲਕੁਲ ਬਿਲਕੁਲ ਅਸੀਂ ਭੇਜਾਂਗੇ ਇਹਨਾਂ ਦੇ ਹਾਂਜੀ ਭੇਜਾਂਗੇ ਇੱਕ ਬੋਤਲਾ ਅੰਮ੍ਰਿਤ ਬੋਤਲਾ ਛਾਲੀ ਬੋਤਲਾਂ ਨਹੀਂ ਹੈ ਇੱਕ ਮਿੰਟ ਪਾਣੀ ਗ੍ਰੀਟ ਕਰਦੇ ਛਾਲੀ ਬੋਤਲਾਂ ਸ਼ਰਾਬ ਵੀ ਜਿਹੜੀ ਹੈ ਨਸ਼ੇ ਦੇ ਖਿਲਾਫ ਉਹਦੇ ਵਿੱਚ ਅਸੀਂ ਜਿਹੜੀ ਉਹ ਬ੍ਰਾਂਡ ਕੀਤੀ ਹੈ ਤੇ ਮੈਂ ਤੁਹਾਨੂੰ ਹੋਰ ਜਾਣਕਾਰੀ ਦਵਾਂ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜੋ ਲੋਕਾਂ ਦੇ ਵਿੱਚ ਨਸ਼ਾ ਨੇ ਮਾਰੇ ਭਰਾਵਾਂ ਲੈ ਕੇ ਜਾਗਰੂਕਤਾ ਮਹਿੰਮ ਚਲਾਈ ਗਈ ਹੈ ਉਸ ਦੇ ਵਿੱਚ ਵੀ ਜਿਹੜਾ ਹੈ ਅਸੀਂ ਕਾਫੀ ਕੰਮ ਕਰ ਰਹੇ ਹਾਂ ਅਸੀਂ ਹਰ ਇੱਕ ਪਿੰਡ ਦੇ ਜਿਹੜੀ ਹੈ ਵੇਲੇ ਡਿਫੈਂਸ ਕਮੇਟੀਆਂ ਬਣਾਈਆਂ ਨੇ ਤਾਂ ਪਿੰਡਾਂ ਦੇ ਜਿਹੜੇ ਵਿਲਿੰਗ ਨੇ ਬੰਦੇ ਉਹਨਾਂ ਨੂੰ ਨਾਲ ਲੈ ਕੇ ਨਸ਼ਾ ਦੇ ਖਿਲਾਫ ਅਸੀਂ ਲੋਕਾਂ ਨੂੰ ਵੀ ਜਿਹੜਾ ਹੈ ਜਾਗਰੂਕ ਕਰ ਰਹੇ ਹਾਂ ਮੀਟਿੰਗਾਂ ਕਰਕੇ ਤੇ ਮਾਰੇ ਅੰਸ਼ਾਂ ਦੇ ਖਿਲਾਫ ਵੀ ਦਸਕੰਜਾ ਉਹ ਕਸ ਰਹੇ ਹਾਂ ਤੇ ਮੈਂ ਤੁਹਾਡੇ ਚੈਨਲ ਦੇ ਮਾਧਮ ਰਾਹੀਂ ਲੋਕਾਂ ਨੂੰ ਇਹ ਫੀਲ ਕਰਾਣਾ ਹੈ ਕਿ ਮਾਰੇ ਅੰਸ਼ਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣ ਪੁਲਿਸ ਸਰਵਲੇ ਉਹਨਾਂ ਦੇ ਨਾਲ ਹੈ ਪੁਲਿਸ ਲੋਕਾਂ ਦੀ ਸੇਵਾ ਲਈ ਹੈ ਤੇ ਮਾਰੇਆਂ ਲੋਕਾਂ ਨੂੰ ਮੈਂ ਚੇਤਾਵਨੀ ਦੇਣੀ ਚਾਹੁੰਦਾ ਕਿ ਉਹ ਮਾਰੇ ਕੰਮ ਜਿਹੜਾ ਛੱਡ ਦੇਣ ਉਹਨਾਂ ਦੇ ਨਾਲ ਬੜੀ ਸ਼ਕਤੀ ਨਾਲ ਲੇਠੇ ਜਾਇਆ ਤੇ ਬੰਤ ਕੋਈ ਸੋਚੇ ਕਿ ਉਹਨਾਂ ਕੋਈ ਮਾਫੀਆ ਕੰਮ ਜਿਹੜਾ ਹੈ ਉਹ ਛੱਡਿਆ ਜਾਏਗਾ